ਹਰਚਰਨ ਸਿੰਘ ਭੁੱਲਰ, ਉਹਨਾਂ ਦੀ ਗ੍ਰਿਫਤਾਰੀ ਕੱਲ ਸੀਬੀਆਈ ਵੱਲੋਂ ਕੀਤੀ ਜਾਂਦੀ ਹੈ। 5 ਕਰੋੜ ਦੇ ਜਿਹੜਾ ਸੀਗਾ ਉਹ ਉਹਨਾਂ ਦੇ ਉੱਥੋਂ ਰਿਕਵਰੀ ਚੰਡੀਗੜ੍ਹ ਘਰ ਦੇ ਵਿੱਚੋਂ ਹੋਈ ਹੈ। 40 ਸੈਕਟਰ ਉਹਨਾਂ ਦਾ ਜਿਹੜਾ ਆਪਣਾ ਘਰ ਹੈਗਾ। ਗਹਿਣਿਆਂ ਦੀ ਰਿਕਵਰੀ ਹੋਈ ਹੈ ਬਹੁਤ ਜ਼ਿਆਦਾ ਔਰ ਵਾਚ ਜਿਹੜੀਆਂ ਨੇ, ਆਪਣੇ ਘੜੀਆਂ ਨੇ, ਉਹ ਹੋਈਆਂ ਨੇ ਔਰ ਫੋਰਨ ਮੇਡ ਜਿਹੜੀ ਸੀਗੀ ਉਹ 40 ਬੋਤਲਾਂ ਦੇ ਕਰੀਬ ਜਿਹੜੀ ਹੈ ਸ਼ਰਾਬ ਦੀ, ਉਹ ਵੀ ਜਿਹੜੀ ਰਿਕਵਰੀ ਜਿਹੜੀ ਹੈ ਉਹ ਸੀਬੀਆਈ ਕੋਰਟ ਨੇ ਪਾਈ ਹੈ। ਸੀਬੀਆਈ ਨੇ ਪੂਰੀ ਟਰੈਪ ਲਗਾ ਕੇ ਜਿਹੜਾ ਹੈਗਾ DIG ਹਰਚਰਨ ਸਿੰਘ ਜਿਹੜਾ ਅਰੈਸਟ ਕੀਤਾ। ਕਾਫੀ ਸਾਰੇ ਦੇ ਵਿੱਚ ਗੱਲਾਂ ਬਾਤਾਂ ਹੋਰ ਵੀ ਆ ਰਹੀਆਂ ਨੇ, ਕਾਫੀ ਕੁਝ ਜਿਹੜਾ ਹੈ ਬਾਹਰ ਨਿਕਲ ਕੇ ਹੋਰ ਆਉਣ ਦੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਕੱਲ ਦਾ ਜਿਹੜਾ ਹੈਗਾ ਕਾਫੀ ਸਾਰਾ ਮਾਹੌਲ ਜਿਹੜਾ ਉਹ ਭਖਿਆ ਹੋਇਆ ਹੈ, ਜਿਸ ਤਰੀਕੇ ਦੇ ਨਾਲ ਬਹੁਤ ਵੱਡੀ ਹਲਚਲ ਹੋਈ ਹੈ। ਪੁਲਿਸ ਦੇ ਬਹੁਤ ਵੱਡੇ ਪੰਜਾਬ ਪੁਲਿਸ ਦੇ ਅਧਿਕਾਰੀ ਰੋਪੜ ਰੇਂਜ ਦੇ ਜਿਹੜੇ ਹੈਗੇ ਨੇ ਹਰਚਰਨ ਸਿੰਘ ਭੁੱਲਰ, ਉਹਨਾਂ ਦੀ ਗ੍ਰਿਫਤਾਰੀ ਕੱਲ ਸੀਬੀਆਈ ਵੱਲੋਂ ਕੀਤੀ ਜਾਂਦੀ ਹੈ। ਕੱਲ ਸਾਰੀ ਜਿਹੜੀ ਸੀਗੀ ਇਨਵੈਸਟੀਗੇਸ਼ਨ ਸਾਰੇ ਟਾਈਮ ਚੱਲਦੀ ਰਹੀ ਔਰ ਉਹਦੇ ਬਾਅਦ ਰਾਤ ਤੱਕ, ਦੇਰ ਰਾਤ ਤੱਕ ਜਿਹੜੀ ਹੈ ਉਹਨਾਂ ਦੇ ਘਰੋਂ ਜਿਹੜੀਆਂ ਵੀ ਜੋ ਵੀ ਰਿਕਵਰ ਹੋਇਆ ਸੀਗਾ, ਉਹ ਸਾਰੀ ਦੀ ਸਾਰੀ ਰਿਕਵਰੀ ਜਿਹੜੀ ਹੈ ਉਹ ਵੀ ਜਿਹੜੀ ਸੀਗੀ ਉਹ ਪੂਰੇ ਤਰੀਕੇ ਦੇ ਨਾਲ ਉਹਦੀ ਵੀ ਗੱਲਬਾਤ ਬਹੁਤ ਚੱਲਦੀ ਰਹੀ। 5 ਕਰੋੜ ਦੇ ਜਿਹੜਾ ਸੀਗਾ ਉਹ ਉਹਨਾਂ ਦੇ ਉੱਥੋਂ ਰਿਕਵਰੀ ਚੰਡੀਗੜ੍ਹ ਘਰ ਦੇ ਵਿੱਚੋਂ ਹੋਈ ਹੈ। 40 ਸੈਕਟਰ ਉਹਨਾਂ ਦਾ ਜਿਹੜਾ ਆਪਣਾ ਘਰ ਹੈਗਾ ਉੱਥੋਂ, ਔਰ ਉਸ ਦੇ ਬਾਅਦ ਅਰੈਸਟ ਉਹਨਾਂ ਨੂੰ ਵੀ ਕੀਤਾ ਗਿਆ ਔਰ ਜਿਹੜਾ ਇੱਕ ਮਿਡਲਮੈਨ ਸੀਗਾ ਉਹ ਵੀ ਅਰੈਸਟ ਕੀਤਾ ਗਿਆ। ਦੋਨਾਂ ਨੂੰ ਅੱਜ ਜਿਹੜਾ ਪੇਸ਼ ਕਰਨਾ ਹੈ ਇੱਥੇ ਮੋਹਾਲੀ ਕੋਰਟ ਦੇ ਵਿੱਚ। ਪਰ ਉਸ ਤੋਂ ਪਹਿਲੇ ਸੀਬੀਆਈ ਚੰਡੀਗੜ੍ਹ, ਸੌਰੀ, ਚੰਡੀਗੜ੍ਹ ਕੋਰਟ ਦੇ ਵਿੱਚ ਜਿਹੜਾ ਹੈਗਾ, ਇੱਥੇ ਚੰਡੀਗੜ੍ਹ 43 ਜਿਹੜਾ ਸੈਕਟਰ ਦੇ ਵਿੱਚ ਕੋਰਟ ਹੈਗਾ, ਚੰਡੀਗੜ੍ਹ ਕੋਰਟ, ਉੱਥੇ ਸੀਬੀਆਈ ਦੀ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਣਾ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਪਹਿਲੇ ਉਹਨਾਂ ਨੂੰ ਸੀਬੀਆਈ ਦੇ ਦਫ਼ਤਰ ਤੋਂ, ਜਿੱਥੇ ਉਹਨਾਂ ਨੂੰ ਰੱਖਿਆ ਗਿਆ ਸੀਗਾ, ਉੱਥੋਂ ਉਹਨਾਂ ਨੂੰ ਲੈ ਕੇ ਜਾਇਆ ਗਿਆ ਮੈਡੀਕਲ ਕਰਵਾਉਣ ਦੇ ਲਈ ਔਰ ਉਹਦੇ ਬਾਅਦ ਮੈਡੀਕਲ ਕਰਵਾ ਕੇ ਫਿਰ ਤੋਂ ਉਹਨਾਂ ਨੂੰ ਸੀਬੀਆਈ ਦੇ ਹੀ ਆਫਿਸ ਦੇ ਵਿੱਚ ਮੁੜ ਕੇ ਲੈ ਕੇ ਆਇਆ ਗਿਆ। ਔਰ ਉਸ ਦੇ ਬਾਅਦ ਹੁਣ 11 ਵਜੇ ਦੇ ਕਰੀਬ ਜਾਂ ਥੋੜਾ ਲੇਟ ਸ਼ਾਇਦ ਹੋ ਸਕਦੇ ਹੈ, ਉਹਨਾਂ ਨੂੰ ਚੰਡੀਗੜ੍ਹ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਪ੍ਰੋਡਿਊਸ ਕੀਤਾ ਜਾਏਗਾ ਸੀਬੀਆਈ ਕੋਰਟ ਦੇ ਵਿੱਚ। ਤੁਹਾਨੂੰ ਦੱਸ ਦਈਏ ਜਿਸ ਤਰੀਕੇ ਦੇ ਨਾਲ ਕੱਲ ਬਹੁਤ ਸਾਰੀ ਰਿਕਵਰੀ ਜਿਹੜੀ ਹੈ ਉਹ ਹੋਈ ਹੈ, ਗਹਿਣਿਆਂ ਦੀ ਰਿਕਵਰੀ ਹੋਈ ਹੈ ਬਹੁਤ ਜ਼ਿਆਦਾ ਔਰ ਵਾਚ ਜਿਹੜੀਆਂ ਨੇ, ਆਪਣੇ ਘੜੀਆਂ ਨੇ, ਉਹ ਹੋਈਆਂ ਨੇ ਔਰ ਫੋਰਨ ਮੇਡ ਜਿਹੜੀ ਸੀਗੀ ਉਹ 40 ਬੋਤਲਾਂ ਦੇ ਕਰੀਬ ਜਿਹੜੀ ਹੈ ਸ਼ਰਾਬ ਦੀ, ਉਹ ਵੀ ਜਿਹੜੀ ਰਿਕਵਰੀ ਜਿਹੜੀ ਹੈ ਉਹ ਸੀਬੀਆਈ ਕੋਰਟ ਨੇ ਪਾਈ ਹੈ। ਔਰ ਇਹ ਸਾਰਾ ਦਾ ਸਾਰਾ ਮਾਮਲਾ ਜਿਹੜਾ ਹੁਣ ਬਹੁਤ ਹੀ ਗੰਭੀਰ ਹੁੰਦਾ ਚੱਲਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਜਿਹੜੀ ਹੈਗੀ ਹਰਚਰਨ ਸਿੰਘ ਭੁੱਲਰ, ਉਹਨਾਂ ਨੇ ਵਿਕਰਮ ਮਜੀਠੀਆ ਦੀ ਜਿਹੜੀ ਸਿੱਟ ਸੀਗੀ ਬਣੀ, ਉਹਦੇ ਵਿੱਚ ਵੀ ਇਹ ਮੈਂਬਰ ਸੀਗੇ, ਇਹ ਅਧਿਕਾਰੀ ਸੀਗੇ ਔਰ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਸੀਗੀ ਉਹਦੇ ਵਿੱਚ ਵੀ ਅਧਿਕਾਰੀ ਸੀਗੇ। ਬਹੁਤ ਸਾਰੇ ਸਵਾਲ ਉਹਨੂੰ ਲੈ ਕੇ ਵੀ ਖੜੇ ਹੋ ਰਹੇ ਆ। ਹੁਣ ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਗੱਲਾਂ ਬਾਤਾਂ ਹੋ ਰਹੀਆਂ ਨੇ। ਪਰ ਇੱਕ ਸਾਈਡ ਤੇ ਜੇ ਦੱਸ ਦਈਏ ਤਾਂ ਕਿਉਂਕਿ ਉਹ ਆਲਰੇਡੀ ਖੁਦ ਜਿਹੜੇ ਨੇ, ਉਹ ਉਹਨਾਂ ਦੇ ਫਾਦਰ ਉਹ ਵੀ ਪੁਲਿਸ ਦੇ ਵਿੱਚ ਸੀਗੇ, ਵੱਡੇ ਅਫਸਰ ਸੀਗੇ, ਉਹ ਵੀ DIG ਰੈਂਕ ਤੋਂ ਰਿਟਾਇਰ ਹੋਏ ਔਰ ਉਹਦੇ ਬਾਅਦ ਹੁਣ ਆਲਰੇਡੀ ਇਨ ਆਫਿਸ ਹੈਗੇ ਨੇ ਹਰਚਰਨ ਸਿੰਘ ਭੁੱਲਰ। ਔਰ ਸੀਬੀਆਈ ਜਿਹੜੀ ਹੈਗੀ ਹੈ, ਉਹ ਕਾਫੀ ਦਿਨਾਂ ਤੋਂ ਉਹਨਾਂ ਨੂੰ ਟਰੈਪ ਕਰ ਰਹੀ ਸੀਗੀ ਔਰ WhatsApp ਦੀ ਕਾਲ ਜਿਹੜੀ ਹੈਗੀ ਹੈ, WhatsApp ਦੀਆਂ ਕਾਲਸ ਔਰ ਉੱਥੇ ਜਿਹੜੇ ਮੈਸੇजेस ਨੇ, ਉਹਨਾਂ ਸਾਰਿਆਂ ਨੂੰ ਵੀ ਟਰੈਕ ਔਰ ਟਰੈਪ ਕੀਤਾ ਜਾ ਰਿਹਾ ਸੀਗਾ ਔਰ ਲਗਾਤਾਰ ਇਹਨਾਂ ਦੇ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਇਹ ਨਜ਼ਰ ਬਣਾਈ ਹੋਈ ਸੀਗੀ। ਸ਼ਿਕਾਇਤਕਰਤਾ ਆਕਾਸ਼ ਨੇ, ਜਿਹੜਾ ਕਿ ਇੱਕ ਜਿਹੜਾ ਕਬਾੜ ਦਾ ਵਪਾਰ ਕਰਦਾ ਹੈ, ਉਹ ਉਸਨੇ ਜਿਹੜਾ ਹੈਗਾ ਉਹ ਕਾਫੀ ਜਿਹੜੀ ਇਹ ਸ਼ਿਕਾਇਤਕਰਤਾ ਇਸ ਮਾਮਲੇ ਦੇ ਵਿੱਚ ਹੈਗਾ, ਉਹਨੇ ਸ਼ਿਕਾਇਤ ਦਿੱਤੀ ਸੀਗੀ ਸੀਬੀਆਈ ਨੂੰ ਔਰ ਕੱਲ 5 ਲੱਖ ਰੁਪਏ ਜਿਹੜੇ ਸੀਗੇ ਉਹਨੇ ਆਪਣੇ ਰਿਸ਼ਵਤ ਦਾ ਦੇਣਾ ਸੀਗਾ। ਉਹਨੇ ਕਿਹਾ ਕਿ 5 ਲੱਖ ਜਿਹੜਾ ਹੈਗਾ ਕਿਸ਼ਤ ਦਿੱਤੀ ਸੀ, 8 ਲੱਖ ਦੀ ਡਿਮਾਂਡ ਕੀਤੀ ਗਈ ਸੀ ਔਰ ਵਿੱਚ ਜਿਹੜਾ ਮਿਡਲਮੈਨ ਸੀ, ਜਿਹੜਾ ਕਿ ਇੱਕ ਹੋਰ ਸ਼ਖਸ ਫੜਿਆ ਗਿਆ ਹੈ ਔਰ ਜਿਹਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਨਾ ਹੈ, ਉਹ ਵੀ ਉੱਥੇ ਉਹ ਵਿਚਕਾਰ ਇਸ ਸਾਰੇ ਮਾਮਲੇ ਦੇ ਵਿੱਚ ਸੀ। ਔਰ ਸੀਬੀਆਈ ਨੇ ਪੂਰੀ ਟਰੈਪ ਲਗਾ ਕੇ ਜਿਹੜਾ ਹੈਗਾ DIG ਹਰਚਰਨ ਸਿੰਘ ਭੁੱਲਰ, ਜਿਹੜੇ ਕਿ ਰੋਪੜ ਰੇਂਜ ਦੇ DIG ਮੌਜੂਦਾ ਤੈਨਾਤ ਨੇ, ਉਹਨਾਂ ਨੂੰ ਜਿਹੜਾ ਅਰੈਸਟ ਕੀਤਾ ਔਰ ਅੱਜ ਸੀਬੀਆਈ ਕੋਰਟ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਪੇਸ਼ ਕਰਨਾ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਪਹਿਲੇ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ। ਸੀਬੀਆਈ ਜਿਹੜਾ ਆਫਿਸ ਹੈਗਾ ਚੰਡੀਗੜ੍ਹ ਦੇ ਵਿੱਚ, ਉੱਥੋਂ ਹੀ ਉਹਨਾਂ ਨੂੰ ਮੈਡੀਕਲ ਕਰਵਾਉਣ ਦੇ ਲਈ ਲੈ ਕੇ ਜਾਇਆ ਗਿਆ, ਕਿਉਂਕਿ ਇਹ ਬਹੁਤ ਜ਼ਿਆਦਾ ਹੀ ਇੱਕ ਫਾਰਮੈਲਿਟੀ ਹੁੰਦੀ ਹੈ ਕਿ ਕੋਰਟ 'ਚ ਪੇਸ਼ ਕਰਨ ਤੋਂ ਪਹਿਲੇ ਜਿਹੜਾ ਵੀ ਕੋਈ ਐਕਿਊਜ਼ਡ ਹੁੰਦਾ, ਆਰੋਪੀ ਹੁੰਦਾ, ਜਿਸ ਤੇ ਐਲੀਗੇਸ਼ਨਸ ਹੁੰਦੇ ਨੇ, ਗ੍ਰਿਫਤਾਰੀ ਪਾਉਣ ਤੋਂ ਬਾਅਦ ਕੋਰਟ ਤੋਂ ਪੇਸ਼ ਕਰਨ ਤੋਂ ਪਹਿਲੇ ਉਹਦਾ ਮੈਡੀਕਲ ਕਰਵਾਇਆ ਜਾਂਦਾ ਹੈ ਔਰ ਮੁਲਜ਼ਮ ਜਿਹੜਾ ਹੈਗਾ ਉਹਨੂੰ ਫਿਰ ਉਹਦੇ ਬਾਅਦ ਹੀ ਪੇਸ਼ ਕੀਤਾ ਜਾਂਦਾ ਹੈ। ਅੱਜ ਪੇਸ਼ ਕੀਤਾ ਜਾਏਗਾ। ਕਾਫੀ ਸਾਰੇ ਦੇ ਵਿੱਚ ਗੱਲਾਂ ਬਾਤਾਂ ਹੋਰ ਵੀ ਆ ਰਹੀਆਂ ਨੇ, ਕਾਫੀ ਕੁਝ ਜਿਹੜਾ ਹੈ ਬਾਹਰ ਨਿਕਲ ਕੇ ਹੋਰ ਆਉਣ ਦੀ ਵੀ ਗੱਲਾਂ ਆ ਰਹੀਆਂ ਨੇ, ਪਰ ਫॉर the time being ਜੇ ਅਸੀਂ ਗੱਲ ਕਰੀਏ ਤਾਂ ਇਸ ਮੌਕੇ ਅਸੀਂ ਜਿਹੜਾ ਹੈਗਾ ਚੰਡੀਗੜ੍ਹ ਕੋਰਟ ਵਿੱਚ ਖੜੇ ਹਾਂ ਔਰ ਦੇਖਦੇ ਹਾਂ ਕਿ ਕਿੰਨੀ ਦੇਰ ਤੱਕ ਜਿਹੜਾ ਹੈ ਉਹ ਇੱਥੇ ਉਹਨਾਂ ਨੂੰ ਲੈ ਕੇ ਆਇਆ ਜਾਂਦਾ ਔਰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।